ਪੂਰੇ ਗੁਰ ਤੇ ਨਾਮ ਪਾਇਆ ਜਾਏ, ਜੋਗ ਜੁਗਤ ਸੱਚ ਰਹੈ ਸਮਾਏ। ਬਾਰਹ
ਬਾਰਹ ਮਹਿ ਜੋਗੀ ਭਰਮਾਏ।
ਬਾਰਹ ਮਹਿ ਜੋਗੀ ਭਰਮ ਭਰਮਾਏ।
ਸੰਨਿਆਸੀ ਛੇ ਚਾਰ।
ਸੰਨਿਆਸੀ ਛ ਚਾਰ। ਗੁਰ ਕੈ ਸ਼ਬਦ ਜੋ ਜੋ ਮਰ ਜੀਵੈ, ਸੋ ਪਾਏ ਮੋਖ ਦੁਆਰ। ਬਿਨ ਸ਼ਬਦੈ ਸਭ ਦੂਜੈ ਲਾਗੇ, ਦੇਖੋ ਹਿਰਦੈ ਵਿਚਾਰ। ਨਾਨਕ ਵੱਡੇ
ਸੇ ਵਡਭਾਗੀ।
ਸੇ ਵਡਭਾਗੀ, ਜਿਨੇ ਸੱਚ
ਜਿਨੀ ਸੱਚ ਰਖਿਆ ਉਰ ਧਾਰ।
ਜਿਨੀ ਸੱਚ ਰਖਿਆ ਉਰ ਧਾਰ। ਗੁਰਮੁਖ ਰਤਨ ਲਹੈ ਲਿਵ ਲਾਏ, ਗੁਰਮੁਖ ਪਰਖੈ ਰਤਨ ਸੋ ਭਾਏ। ਗੁਰਮੁਖ ਸਾਚੀ ਕਾਰ ਕਮਾਏ, ਗੁਰਮੁਖ ਸਾਚੇ ਮਨ ਪਤਿਆਏ।
ਪਤੀਆਏ।
ਪਤਿਆਏ। ਗੁਰਮੁਖ ਅਲਖ ਲਖਾਏ ਤਿਸ ਭਾਵੈ, ਨਾਨਕ ਗੁਰਮੁਖ ਚੋਟ ਨ ਖਾਵੈ। ਗੁਰਮੁਖ ਨਾਮ ਦਾਨ ਇਸਨਾਨ, ਗੁਰਮੁਖ ਲਾਗੈ ਸਹਿਜ ਧਿਆਨ। ਗੁਰਮੁਖ ਪਾਵੈ ਦਰਗਹਿ ਮਾਨ, ਗੁਰਮੁਖ ਭਉ ਭੰਜਨ ਪ੍ਰਧਾਨ। ਗੁਰਮੁਖ ਕਰਨੀ ਕਾਰ ਕਰਾਏ, ਨਾਨਕ ਗੁਰਮੁਖ ਮੇਲ ਮਿਲਾਏ।